ਇਹ ਪਾਵਨ ਪਵਿੱਤਰ ਅੰਗ ਦੋ ਸੌ ਬਵੰਜਾ ਤੇ ਸੁਭਾਇਮਾਨ ਹੈ, ਪੌੜੀ ਵਾਲਾ ਸ਼ਬਦ ਹੈ ਜੀ। ਮਹਾਰਾਜ ਸਮਝਾਉਂਦੇ ਨੇ, ਲੱਲਾ ਤਾਂ ਕੇ ਲਵੇ ਨ ਕੋਊ, ਏਕੇ ਆਪ ਅਵਰ ਨ ਹੋਊ। ਮਹਾਰਾਜ ਕਹਿੰਦੇ ਉਸ ਪਰਮਾਤਮਾ ਦੇ ਬਰਾਬਰ ਦਾ ਹੋਰ ਕੋਈ ਨਹੀਂ ਹੈ। ਲੱਲਾ ਤਾਂ ਕੈ ਲਵੇ ਨਾ ਕੋਊ, ਵੀ ਤੇਰੇ ਬਰਾਬਰ ਦਾ ਨਹੀਂ ਹੋਰ ਹੈ ਕੋਈ। ਏਕੇ ਆਪ ਅਵਰ ਨਾ ਹੋਊ। ਮਹਾਰਾਜ ਕਹਿੰਦੇ ਆਪਣੇ ਵਰਗਾ ਉਹ ਆਪ ਹੀ ਆਪ ਹੈ, ਉਸ ਵਰਗਾ ਹੋਰ ਕੋਈ ਨਹੀਂ ਹੈ। ਦੇਖੋ ਜੀ, ਹੁਣ ਆਪਾਂ ਨੂੰ ਪੂਰਾ ਪੂਰਾ ਸਮ ਗੁਰਬਾਣੀ ਤੋਂ ਸਮਝ ਆਉਂਦੀ ਆ ਵੀ ਉਸ ਪ੍ਰਭੂ ਪਰਮਾਤਮਾ ਵਰਗਾ ਹੋਰ ਕੋਈ ਬਰਾਬਰ ਦੀ ਤਾਕਤ ਨਹੀਂ ਹੈ, ਬਰਾਬਰ ਦੀ ਕੋਈ ਪਾਵਰ ਨਹੀਂ ਹੈ। ਜੋ ਕੁਛ ਕਰ ਕਰਾ ਰਿਹਾ ਅਕਾਲ ਪੁਰਖ ਵਾਹਿਗੁਰੂ ਹੀ ਕਰ ਰਿਹਾ। ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਇਸ ਤਰ੍ਹਾਂ ਇਸ ਤਰ੍ਹਾਂ ਪੰਕਤੀ ਆ, ਮਾਫ ਕਰਨਾ ਜੇ ਮੈਂ ਨਾ ਸਹੀ ਬੋਲ ਸਕਿਆ ਹੋਇਆ ਤਾਂ। ਵੀ ਘਟ ਘਟ ਦੇ ਵਿੱਚ ਪ੍ਰਭੂ ਪਰਮਾਤਮਾ ਦੀ ਹੀ ਜੋਤ ਹੈ। ਉਹਨੇ ਆਪਣੇ ਆਪ ਤੋਂ ਹੀ ਸ੍ਰਿਸ਼ਟੀ ਨੂੰ ਪੈਦਾ ਕੀਤਾ ਤੇ ਆਪਣੇ ਆਪ ਤੋਂ ਆਪ ਨੂੰ ਵੀ ਹੀ ਆਪਣੇ ਆਪ ਤੋਂ ਹੀ ਪੈਦਾ ਕੀਤਾ ਹੈ। ਉਹਦੇ ਵਰਗਾ ਹੋਰ ਕੋਈ ਨਹੀਂ ਹੈ। ਹੋਵਣ ਹਾਰ ਹੋਤ ਸਦ ਆਇਆ, ਓਆ ਕਾ ਅੰਤ ਨ ਕਾਹੂ ਪਾਇਆ। ਮਹਾਰਾਜ ਕਹਿੰਦੇ ਸਦਾ ਤੋਂ ਹੀ ਉਹ ਪ੍ਰਭੂ ਹੋਂਦ ਵਾਲਾ ਚੱਲਿਆ ਆ ਰਿਹਾ ਹੈ। ਓਆ ਕਾ ਅੰਤ ਨ ਕਾਹੂ ਪਾਇਆ, ਕਿਸੇ ਨੇ ਉਸ ਦੀ ਹਸਤੀ ਦਾ ਅਖੀਰਲਾ ਬੰਨਾ ਨਹੀਂ ਲੱਭਾ ਤੇ ਨਾ ਕੋਈ ਲੱਭ ਸਕਦਾ ਹੈ ਭਾਈ। ਅੱਗੇ ਸਤਿਗੁਰੂ ਕਹਿੰਦੇ ਨੇ, ਕੀਟ ਹਸਤ ਕੀਟ ਹਸਤ ਮਹਿ ਪੂਰ ਸਮਾਨੇ। ਵਾਹਿਗੁਰੂ ਵਾਹਿਗੁਰੂ। ਮਹਾਰਾਜ ਕਹਿੰਦੇ ਕੀੜੀ ਤੋਂ ਲੈ ਕੇ ਹਾਥੀ ਤੱਕ ਸਭ ਵਿੱਚ ਪੂਰਨ ਤੌਰ ਤੇ ਪ੍ਰਭੂ ਵਿਆਪਕ ਹੈ। ਇਹ ਨਹੀਂ ਹੈ ਵੀ ਕੀੜੀ ਦੇ ਵਿੱਚ ਘੱਟ ਪਾਵਰ ਆ ਤੇ ਹਾਥੀ ਦੇ ਵਿੱਚ ਵੱਧ ਆ। ਓਨੀ ਹੀ ਪਾਵਰ ਕੀੜੀ ਦੇ ਵਿੱਚ ਆ ਉਸ ਅਕਾਲ ਪੁਰਖ ਵਾਹਿਗੁਰੂ ਦੇ, ਤੇ ਓਨੀ ਹੀ ਹਾਥੀ ਦੇ ਵਿੱਚ। ਉਹ ਕਿਵੇਂ? ਕਿਉਂਕਿ ਘਾੜਤ ਪ੍ਰਭੂ ਪਰਮਾਤਮਾ ਨੇ ਘੜੀ ਆ ਉਹਦੇ ਸਰੀਰ ਦੀ। ਕੀੜੀ ਦਾ ਸਰੀਰ ਵੀ ਅਕਾਲ ਪੁਰਖ ਵਾਹਿਗੁਰੂ ਨੇ ਘੜਿਆ ਤੇ ਹਾਥੀ ਦਾ ਵੀ। ਓਨੀ ਤਾਕਤ ਕਿਹੜੀ, ਅੱਖਾਂ ਵੀ ਉਹਨੂੰ ਦਿੱਤੀਆਂ ਉਹ ਦੋ ਓਨੀਆਂ ਹੀ। ਠੀਕ ਆ ਜੀ, ਨਾਸ, ਮੁਖ, ਪੈਰ ਤੇ ਆਕਸੀਜਨ, ਹਵਾ, ਪਾਣੀ, ਸਭ ਕੁਝ ਉਹੀ ਇੱਕੋ ਵਰਗਾ।
ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਇਹ ਵੀ ਆਪਾਂ ਪੰਕਤੀ ਪੜ੍ਹਦੇ ਹੁੰਦੇ ਹਾਂ। ਹੁਣ ਇਸ ਇੱਥੇ ਵੀ ਇਸ ਪੰਕਤੀ 'ਚ ਸਤਿਗੁਰਾਂ ਨੇ ਇਹੀ ਸਮਝਾਉਣਾ ਕੀਤਾ, ਕੀਟ ਹਸਤ ਮਹਿ ਪੂਰ ਸਮਾਨੇ, ਪ੍ਰਗਟ ਪੁਰਖ ਸਭ ਠਾਊ ਜਾਣੇ। ਕੀੜੀ ਤੋਂ ਲੈ ਕੇ ਹਾਥੀ ਤੱਕ ਸਭ ਵਿੱਚ ਪੂਰਨ ਤੌਰ ਤੇ ਪ੍ਰਭੂ ਵਿਆਪਕ ਹੈ। ਉਹ ਸਰਬ ਵਿਆਪਕ ਪ੍ਰਮਾਤਮਾ ਹਰ ਥਾਂ ਪ੍ਰਤੱਖ ਜਾਪ ਰਿਹਾ ਹੈ। ਕਿਵੇਂ? ਕੁਦਰਤ ਦੇ ਵਿੱਚ। ਜਿੱਥੇ ਹਉ ਜਾਈ ਤੂੰ ਸਭਨੀ ਥਾਈਂ। ਮਹਾਰਾਜ ਸਮਝਾਉਣਾ ਕਰਦੇ ਨੇ ਵੀ ਜਿੱਥੇ ਜਿੱਥੇ ਹੀ ਮੈਂ ਜਾਵਾਂ ਸਭਨੀ ਥਾਈਂ ਆ ਤੂੰ। ਕੋਈ ਵੀ ਜਗ੍ਹਾ ਤੇਰੇ ਤੋਂ ਖਾਲੀ ਨਹੀਂ ਹੈ, ਕਣ ਕਣ ਵਿੱਚ ਵਿਆਪਕ ਹੈ ਤੂੰ ਮਹਾਰਾਜ। ਜਾ ਕੋ ਦੀਨੋ ਹਰ ਰਸ ਆਪਣਾ, ਨਾਨਕ ਗੁਰਮੁਖ ਹਰ ਹਰ ਤਹਿ ਜਪਣਾ। ਮਹਾਰਾਜ ਕਹਿੰਦੇ ਜਿਸ ਬੰਦੇ ਨੂੰ ਪ੍ਰਭੂ ਨੇ ਆਪਣੇ ਨਾਮ ਦਾ ਸਵਾਦ ਬਖਸ਼ਿਆ ਹੈ ਨਾ, ਉਹ ਬੰਦਾ ਗੁਰੂ ਦੀ ਸ਼ਰਨ ਪੈ ਕੇ ਸਦਾ ਉਸ ਦਾ ਉਸ ਨੂੰ ਜਪਦਾ ਰਹਿੰਦਾ ਹੈ, ਸਦਾ ਉਸ ਦਾ ਜਾਪ ਕਰਦਾ ਮਨੁੱਖ। ਮਨੁੱਖ ਬੀਬੀ ਆ ਚਾਹੇ ਭਾਈ ਆ। ਸ਼ਲੋਕ ਵਿੱਚ ਤਾਂ ਸਤਿਗੁਰੂ ਦੱਸਦੇ ਨੇ, ਆਤਮ ਰਸ ਜਹ ਜਾਣਿਆ ਹਰ ਰੰਗ ਸਹਜੇ ਮਾਣ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਜਿਹੜੇ ਬੰਦੇ ਅਡੋਲ ਅਵਸਥਾ ਵਿੱਚ ਟਿਕ ਕੇ ਪ੍ਰਭੂ ਦੀ ਯਾਦ ਦਾ ਸਵਾਦ ਮਾਣਦੇ ਹਨ, ਉਹਨਾਂ ਨੇ ਇਸ ਆਤਮਿਕ ਆਨੰਦ ਨਾਲ ਸਾਂਝ ਪਾਈ ਹੈ। ਆਤਮਿਕ ਆਨੰਦ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਅੱਜ ਕੱਲ੍ਹ ਦੀ ਭਾਸ਼ਾ ਦੇ ਵਿੱਚ ਵੀ ਜ਼ਿੰਦਗੀ ਜੀਣ ਦਾ ਮਜ਼ਾ ਆ ਰਿਹਾ ਹੈ ਅੱਜ ਕੱਲ੍ਹ ਦੀ ਭਾਸ਼ਾ 'ਚ। ਪਰ ਇੱਥੇ ਮਹਾਰਾਜ ਨੇ ਦੱਸਿਆ ਵੀ ਜਿਹੜੇ ਬੰਦੇ ਅਡੋਲ ਅਵਸਥਾ ਵਿੱਚ ਟਿਕ ਕੇ ਪ੍ਰਭੂ ਦੀ ਯਾਦ ਦਾ ਸਵਾਦ ਮਾਣਦੇ ਹਨ, ਜਿਨ੍ਹਾਂ ਨੇ ਇਸ ਆਤਮਿਕ ਆਨੰਦ ਨਾਲ ਸਾਂਝ ਪਾਈ ਹੈ, ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦਾ ਆਨੰਦ ਮਾਣ ਰਹੇ ਨੇ, ਗੁਰੂ ਗਿਆਨ ਦੀ ਸੋਝੀ ਲੈ ਕੇ ਜ਼ਿੰਦਗੀ ਜੀਵਨ ਗੁਰੂ ਦੇ ਕਹਿਣ ਮੁਤਾਬਕ ਚੱਲ ਰਿਹਾ ਜਿਨ੍ਹਾਂ ਦਾ, ਮਹਾਰਾਜ ਕਹਿੰਦੇ ਉਹਨਾਂ ਦੀ ਆਨੰਦ ਨਾਲ ਸਾਂਝ ਬਣੀ ਹੋਈ ਆ, ਸਾਂਝ ਪਾਈ ਆ ਉਹਨਾਂ ਨੇ। ਸਾਂਝ ਤਾਂ ਆਪਾਂ ਸਮਝਦੇ ਹੀ ਆ ਨਾ, ਸਾਂਝ ਮੈਨੇ ਸਾਂਝਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਮਕਾਨ ਆਪਣਾ ਸਾਂਝਾ ਹੀ ਆ ਜੀ, ਆ ਜ਼ਮੀਨ ਆਪਣੀ ਸਾਂਝੀ ਆ ਜੀ, ਠੀਕ ਹੈ ਜੀ। ਕੋਈ ਗੱਡੀ ਮੋਟਰ ਵੀ ਸਾਂਝੀ ਕਰ ਲੈਂਦੇ ਨੇ ਸਾਂਝ, ਪਰ ਉਹ ਜਿਹੜੀ ਦੁਨਿਆਵੀ ਦੁਨਿਆਵੀ ਸਾਂਝ ਆ ਉਹ ਵਿਖੜ ਜਾਂਦੀ ਆ, ਟੁੱਟ ਜਾਂਦੀ ਆ, ਸਾਂਝ ਨਿਭਦੀ ਨਹੀਂ। ਪਰ ਜਿਹੜੀ ਆਹ ਸਾਂਝ ਪਾਈ ਆ ਨਾ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਜੀਵਾਤਮਾ ਨੇ, ਜੀਵ ਨੇ, ਇਹ ਨਹੀਂ ਟੁੱਟਦੀ, ਇਹ ਤੋੜ ਨਿਭਦੀ ਹੈ। ਮਹਾਰਾਜ ਕਹਿੰਦੇ ਨਾਨਕ ਧੰਨ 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 ਜਨ ਆਏ ਤੇ ਪ੍ਰਵਾਨ। ਉਹ ਭਾਗਾਂ ਵਾਲੇ ਹਨ, ਉਹਨਾਂ ਦਾ ਹੀ ਜਗਤ ਵਿੱਚ ਜੰਮਣਾ ਸਫਲ ਹੈ। ਜਿਨ੍ਹਾਂ ਨੇ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਸਾਂਝ ਪਾਈ, ਮਹਾਰਾਜ ਕਹਿੰਦੇ ਉਹਨਾਂ ਦਾ ਜਗਤ ਵਿੱਚ ਜਨਮ ਲੈ ਕੇ ਜੀਵਨ ਬਸਰ ਕਰਨ ਵਾਲਾ ਜੰਮਣਾ ਸਫਲ ਹੈ। ਜਨਮ ਸਫਲ, ਉਹਦਾ ਜਨਮ ਸਫਲ ਹੈ ਜੀ, ਜੰਮਣਾ ਸਫਲ ਹੈ ਮਹਾਰਾਜ ਕਹਿੰਦੇ। ਪੌੜੀ ਪੌੜੀ ਵਾਲੇ ਬੰਦ 'ਚ ਮਹਾਰਾਜ ਦੱਸਦੇ ਨੇ, ਆਇਆ ਸਫਲ ਤਾਹੂ ਕੋ ਗਣੀਏ, ਜਾਸ ਰਸਨ ਹਰ ਹਰ ਜਸ ਭਣੀਏ। ਮਹਾਰਾਜ ਕਹਿੰਦੇ ਜਗਤ ਵਿੱਚ ਉਸੇ ਮਨੁੱਖ ਦਾ ਆਉਣਾ ਨੇਪਰੇ ਚੜ੍ਹ ਚੜ੍ਹਿਆ ਹੈ, ਜਗਤ ਵਿੱਚ ਉਹੀ ਆਇਆ ਸਮਝੋ। ਆਇਆ ਸਫਲ ਤਾਹੂ ਕੋ ਗਣੀਏ, ਉਹੀ ਜਗਤ ਦੇ ਵਿੱਚ ਆਇਆ ਗਿਣਿਆ ਜਾ ਸਕਦਾ। ਨਹੀਂ ਤਾਂ ਫਿਰ ਮਹਾਰਾਜ ਕਹਿੰਦੇ ਜੇ ਤੁਸੀਂ ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ, ਗੁਰੂ ਦੇ ਗਿਆਨ ਨਾਲੋਂ ਟੁੱਟੇ ਹੋਏ ਆ ਭਾਈ, ਤਾਂ ਜੀਂਦੀਆਂ ਲਾਸਾਂ ਜੀਂਦੀਆਂ ਲਾਸਾਂ ਤੁਰਿਆ ਤਾਂ ਫਿਰਦਾ ਮਨੁੱਖ, ਪਰ ਜ਼ਮੀਰ ਕਰਕੇ ਮਰਿਆ ਹੋਇਆ, ਗੁਰੂ ਦਾ ਗਿਆਨ ਪੱਲੇ ਨਹੀਂ, ਪ੍ਰਭੂ ਪਰਮਾਤਮਾ ਦਾ ਨਾਮ ਪੱਲੇ ਨਹੀਂ, ਤੇ ਜੀਂਦਾ ਹੀ ਲਾਸ਼ ਤੁਰਿਆ ਫਿਰਦਾ। ਇਹਦਾ ਭਾਵ ਤਾਂ ਇਹੀ ਹੈ ਨਾ ਫਿਰ ਵੀ ਜਗਤ ਵਿੱਚ ਉਸੇ ਮਨੁੱਖ ਦਾ ਆਉਣਾ ਨੇਪਰੇ ਚੜ੍ਹਿਆ ਜਾਣੋ, ਜਗਤ ਵਿੱਚ ਉਹੀ ਆਇਆ ਸਮਝੋ ਜਿਹਦੀ ਪ੍ਰਭੂ ਪਰਮਾਤਮਾ ਦੇ ਨਾਲ ਸਾਂਝ ਹੈ। ਜਾਸ ਰਸਨ ਹਰ ਹਰ ਜਸ ਭਣੀਏ। ਕਿਹੜਾ ਮਹਾਰਾਜ ਕਹਿੰਦੇ ਜਿਸ ਦੀ ਜੀਭ ਦਾ ਸਦਾ ਪਰਮਾਤਮਾ ਦੀ ਸਿਫਤ ਸਲਾਹ, ਜਿਸ ਦੀ ਜੀਭ ਸਦਾ ਪਰਮਾਤਮਾ ਦੀ ਸਿਫਤ ਸਲਾਹ ਕਰਦੀ ਹੈ, ਉਹੀ ਗੁਰੂ ਮਹਾਰਾਜ ਕਹਿੰਦੇ ਸੰਸਾਰ ਦੇ ਵਿੱਚ ਆਇਆ ਗਿਣਿਆ ਜਾ ਸਕਦਾ। ਜਿਵੇਂ ਆਪਾਂ ਕਹਿ ਦਿੰਦੇ ਹਾਂ ਪਤਵੰਤੇ ਸੱਜਣ, ਆਮ ਜਿਹੀ ਗੱਲ ਆ ਵੀ ਜਿਹੜੇ ਚੰਗੇ ਮਾਣ ਤਾਣ ਵਾਲੇ ਨੇ, ਚੰਗੇ ਕੰਮ ਕਰਨ ਵਾਲੇ ਨੇ। ਜਿਵੇਂ ਭਾਈ ਜੰਟਾ, ਗੁਰਪ੍ਰੀਤ ਸਿੰਘ ਜੰਟਾ, ਆਪਾਂ ਬਹੁਤ ਵਾਰੀ ਮੈਂ ਗੱਲ ਕਰਦਾ ਇਹ, ਕਿਉਂਕਿ ਸਲੂਟ ਆ ਉਸ ਗੁਰਪ੍ਰੀਤ ਸਿੰਘ ਜੰਟੇ ਨੂੰ ਜਿਹੜਾ ਮਨੁੱਖਤਾ ਦੀ ਸੇਵਾ ਵਿੱਚ ਲੱਗਿਆ ਹੋਇਆ ਗੁਰੂ ਦੀ ਕਿਰਪਾ ਸਦਕਾ।
ਗੁਰੂ ਦਾ ਸਿਧਾਂਤ ਆ ਇਹ ਲੋੜਵੰਦ ਦੀ ਮਦਦ, ਪਰ ਉਹ ਆਪਣਾ ਜੀਵਨ ਹੀ ਉਹਨਾਂ ਉੱਪਰ ਤੇ ਲਾ ਰਿਹਾ ਲਾ ਰਿਹਾ ਮਨੁੱਖਤਾ ਦੀ ਸੇਵਾ ਵਿੱਚ ਜੀਵਨ ਲਾ ਰਿਹਾ। ਚੱਲਦਾ ਸਾਰੀ ਸੰਗਤ ਦੇ ਸੰਯੋਗ ਨਾਲ, ਜਿਹੜੇ ਉਹਦਾ ਸੰਯੋਗ ਕਰਦੇ ਨੇ। ਬਾਹਰਲੇ ਬੰਦੇ ਵੀ ਬਹੁਤ ਨੇ, ਪੈਸਾ ਧੇਲਾ ਵੀ ਭੇਜਦੇ ਨੇ, ਦਵਾਈਆਂ ਬੂਟੀਆਂ, ਡਾਕਟਰ ਵੀ, ਦਰਜੀ ਵੀ, ਸਾਰੇ ਕੰਮ ਕਰਦੇ ਨੇ ਉੱਥੇ। ਕੋਈ ਜੁੱਤੀਆਂ ਸੀਣ ਵਾਲਾ, ਕੋਈ ਕੱਪੜੇ ਸੀਣ ਵਾਲਾ, ਕੋਈ ਡ ਦਵਾਈਆਂ ਦੇਣ ਵਾਲਾ, ਕੋਈ ਟੈਸਟ ਕਰਨ ਵਾਲਾ, ਕੋਈ ਡਾਕਟਰ, ਕੋਈ ਮਾਸਟਰ। ਬੜੇ ਬੜਾ ਵੱਡਾ ਗਰੁੱਪ ਬਣ ਗਿਆ ਗੁਰੂ ਦੀ ਕਿਰਪਾ ਸਦਕਾ। ਪਰ ਤੁਰਿਆ ਕਿੱਥੋਂ? ਗੁਰਪ੍ਰੀਤ ਸਿੰਘ ਜੰਟੇ ਤੋਂ। ਆਮ ਜੰਟਾ ਹੀ ਕਹਿੰਦੇ ਆ ਛੋਟੇ ਨਾਂ 'ਚ। ਸੁਪਨਿਆਂ ਦਾ ਘਰ ਜਿਹਨੂੰ ਕਹਿੰਦੇ ਆ, ਮੁੱਲਾਪੁਰ ਕੋਲੇ ਬਣਿਆ ਹੋਇਆ। ਇਹ ਜਿਹੇ ਮਨੁੱਖ ਗਿਣੇ ਜਾ ਸਕਦੇ ਆ ਪ੍ਰਭੂ ਪਰਮਾਤਮਾ ਦੇ ਭੇਜੇ ਹੋਏ, ਵੀ ਮਨੁੱਖਾ ਜਨਮ ਲੈ ਕੇ ਇਹਨੇ ਸਫਲ ਕੀਤਾ, ਜਿਹੜਾ ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦਾ ਰਹਿੰਦਾ। ਗੁਣ ਗਾਉਣੇ ਵੀ ਗੁਰੂ ਦੇ ਕਹਿਣੇ ਮੁਤਾਬਕ ਜੀਵਨ ਕਰਨਾ ਗੁਰੂ ਦੇ ਗੁਣ ਗਾਉਣੇ ਹੀ ਹੈ। ਇੱਕ ਆਪਾਂ ਹੁਣ ਗਾ ਸੁਣ ਰਹੇ ਹਾਂ ਵੀ ਆਇਓ ਪੜ੍ਹਨ ਸੁਣਨ ਕੋ ਬਾਣੀ, ਵੀ ਬਾਣੀ ਪੜ੍ਹਨੀ ਵੀ ਆ ਤੇ ਸੁਣਨੀ ਵੀ ਆ। ਮਹਾਰਾਜ ਕਹਿੰਦੇ ਜਾਸ ਰਸਨ ਹਰ ਹਰ ਜਸ ਭਣੀਏ। ਪਹਿਲਾਂ ਵਾਲੇ ਬੰਦ 'ਚ ਦੱਸਿਆ ਜਗਤ ਵਿੱਚ ਉਸੇ ਮਨੁੱਖ ਦਾ ਆਉਣਾ ਨੇਪਰੇ ਚੜ੍ਹਿਆ ਜਾਣੋ। ਜਗਤ ਵਿੱਚ ਉਹੀ ਆਇਆ ਸਮਝੋ, ਕਿਹੜਾ? ਜਿਹੜਾ ਜਿਸ ਦੀ ਜੀਭ ਦਾ ਪਰਮਾਤਮਾ ਦੀ ਸਿਫਤ ਸਲਾਹ ਕਰਦੀ ਰਹਿੰਦੀ ਆ, ਜਿਸ ਦੀ ਜੀਭ ਸਦਾ ਪਰਮਾਤਮਾ ਦੀ ਸਿਫਤ ਸਲਾਹ ਕਰਦੀ ਹੈ। ਆਏ ਬਸੇ ਸਾਧੂ ਕੇ ਸੰਗੇ, ਅਨਦਿਨ ਨਾਮ ਧਿਆਵੇ ਰੰਗੇ। ਮਹਾਰਾਜ ਕਹਿੰਦੇ ਜਿਹੜੇ ਬੰਦੇ ਗੁਰੂ ਦੀ ਹਜ਼ੂਰੀ ਵਿੱਚ ਆ ਕੇ ਟਿਕਦੇ ਹਨ, ਟਿਕਦੇ ਦਾ ਮਤਲਬ ਜਿਵੇਂ ਹੁਣ ਆਪਾਂ ਭਲਾ ਗੁਰੂ ਦੀ ਸੰਗਤ ਕਰ ਰਹੇ, ਥੋੜ੍ਹੇ ਹੀ ਆ, ਥੋੜ੍ਹੇ ਹੀ ਬੈਠੇ ਆ ਭਲਾ ਆਪਾਂ, ਜੇ ਸਾਡਾ ਮਨ ਟਿਕ ਗਿਆ ਗੁਰੂ ਦੀ ਗੱਲ ਸੁਣਨ ਵਿੱਚ, ਇਹਦੀ ਗੱਲ ਕਰਦੇ ਆ ਮਹਾਰਾਜ। ਮਹਾਰਾਜ ਕਹਿੰਦੇ ਜਿਹੜੇ ਬੰਦੇ ਗੁਰੂ ਦੀ ਹਜ਼ੂਰੀ ਵਿੱਚ ਆ ਕੇ ਟਿਕਦੇ ਹਨ ਤੇ ਫਿਰ ਅਨਦਿਨ ਨਾਮ ਧਿਆਵੇ ਰੰਗੇ। ਮਹਾਰਾਜ ਕਹਿੰਦੇ ਉਹ ਹਰ ਵੇਲੇ ਪਿਆਰ ਨਾਲ ਪ੍ਰਭੂ ਦਾ ਨਾਮ ਸਿਮਰਦੇ ਹਨ, ਹਰ ਵੇਲੇ। ਜਿਹੜੇ ਜਿਵੇਂ ਆਪਾਂ ਪੰਕਤੀ ਪੜ੍ਹਦੇ ਹਾਂ, ਥਿਰ ਘਰ ਬੈਸੋ ਹਰਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ ਘਰ ਵੈਸਣ ਦਾ ਮਤਲਬ ਇਹੀ ਆ ਵੀ ਹਿਰਦੇ ਘਰ ਵਿੱਚ ਟਿਕਿਆ ਰਹੇ। ਨਹੀਂ ਤਾਂ ਹੁਣ ਜਿਵੇਂ ਆਪਾਂ ਗੁਰੂ ਦੀ ਹਜ਼ੂਰੀ 'ਚ ਬੈਠੇ ਹਾਂ ਤੇ ਮਨ ਕਿਤੇ ਉਡਾਰੀ ਮਾਰ ਗਿਆ, ਫਿਰ ਸੰਗਤ ਨਹੀਂ ਹੋ ਰਹੀ, ਕਿਉਂਕਿ ਸੰਗਤ ਤਾਂ ਮਨ ਨੇ ਕਰਨੀ ਨਾ, ਸਰੀਰ ਦਾ ਢਾਂਚਾ ਬੈਠਾ ਤੇ ਮਨ ਦੌੜ ਗਿਆ, ਉਡਾਰੀ ਮਾਰ ਗਿਆ ਕਿਸੇ ਪਾਸੇ।
ਜੇ ਮਨ ਟਿਕ ਕੇ ਗੁਰੂ ਦੀ ਗੱਲ ਸੁਣਦਾ ਤੇ ਸੁਣਾਉਂਦਾ ਹੈ, ਫਿਰ ਤੁਸੀਂ ਸਮਝ ਲਓ ਵੀ ਗੁਰੂ ਦੀ ਸੰਗਤ ਹੋ ਰਹੀ ਹੈ। ਜਿਹੜੇ ਬੰਦੇ ਗੁਰੂ ਦੀ ਹਜ਼ੂਰੀ ਵਿੱਚ ਆ ਕੇ ਟਿਕਦੇ ਹਨ, ਮਹਾਰਾਜ ਕਹਿੰਦੇ ਅਨੰਦ ਨਾਮ ਧਿਆਵੇ ਰੰਗੇ, ਉਹ ਹਰ ਵੇਲੇ ਪਿਆਰ ਨਾਲ ਪ੍ਰਭੂ ਦਾ ਨਾਮ ਸਿਮਰਦੇ ਹਨ। ਆਵਤ ਸੋ ਜਨ ਨਾਮੇ ਰਾਤਾ, ਜਾ ਕੋ ਦਇਆ ਮਇਆ ਵੇਦਾਤਾ। ਮਹਾਰਾਜ ਕਹਿੰਦੇ ਉਹ ਮਨੁੱਖ ਸਦਾ ਪ੍ਰਮਾਤਮਾ ਦੇ ਨਾਮ ਵਿੱਚ ਮਸਤ ਰਹਿੰਦੇ ਹੈ, ਜਿਸ ਉੱਤੇ ਸਿਰਜਣਹਾਰ ਦੀ ਮਿਹਰ ਹੋਈ, ਕਿਰਪਾ ਹੋਈ। ਉਹੀ ਇਨਸਾਨ ਗੁਰੂ ਦੀ ਗੱਲ ਸੁਣੇਗਾ, ਗੁਰੂ ਦੀ ਬਾਣੀ ਪੜ੍ਹੇ ਸੁਣੇਗਾ, ਪ੍ਰਮਾਤਮਾ ਦਾ ਨਾਮ ਜਪੇਗਾ। ਮਹਾਰਾਜ ਕਹਿੰਦੇ ਜਿਹਦੇ ਤੇ ਦਇਆ ਹੋਈ ਹੈ ਪ੍ਰਭੂ ਪਰਮਾਤਮਾ ਦੀ। ਏਕੇ ਆਵਨ ਫਿਰ ਜੋਨ ਨ ਆਇਆ। ਲਓ ਜੀ, ਮਹਾਰਾਜ ਕਹਿੰਦੇ ਜਗਤ ਵਿੱਚ ਉਸ ਮਨੁੱਖ ਦਾ ਜਨਮ ਇੱਕੋ ਵਾਰੀ ਹੁੰਦਾ ਹੈ, ਉਹ ਮੁੜ ਮੁੜ ਜੂਨਾਂ ਵਿੱਚ ਨਹੀਂ ਆਉਂਦਾ, ਦੁਬਾਰੇ ਦੁਬਾਰੇ ਨਹੀਂ ਉਹਨੂੰ ਜੰਮਣਾ ਮਰਨਾ ਪੈਂਦਾ। ਕਿਹਨੂੰ? ਜਿਹਦੀ ਆਪਾਂ ਪਹਿਲਾਂ ਹੁਣ ਗੱਲ ਕਰੀ ਆ। ਆਵਤ ਸੋ ਜਨ ਨਾਮੇ ਰਾਤਾ, ਜਿਹੜਾ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਰੰਗਿਆ ਰਹਿੰਦਾ ਭੈਣ ਭਾਈ। ਮਹਾਰਾਜ ਨੇ ਫੈਸਲਾ ਦਿੱਤਾ ਵੀ ਜਾ ਕੋ ਦਇਆ ਮਇਆ ਵਿਧਾਤਾ, ਜਿਹਦੇ ਤੇ ਕਿਰਪਾ ਪ੍ਰਭੂ ਪਰਮਾਤਮਾ ਦੀ। ਜਦੋਂ ਕਿਰਪਾ ਹੋ ਗਈ, ਫੇਰ ਮਹਾਰਾਜ ਨੇ ਦੱਸਿਆ ਏਕੇ ਆਵਨ ਫਿਰ ਜੋਨ ਨ ਆਇਆ, ਵੀ ਜਗਤ ਵਿੱਚ ਉਸ ਮਨੁੱਖ ਦਾ ਜਨਮ ਇੱਕੋ ਵਾਰੀ ਹੁੰਦਾ ਹੈ, ਉਹ ਬਾਰ-ਬਾਰ ਜੰਮਦਾ ਮਰਦਾ ਨਹੀਂ ਹੈ। ਆ ਲਿਖਿਆ ਜੀ, ਗਰੰਟੀ ਆ ਨਾਲੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ, ਇਹ ਲਾਰਾ ਨਹੀਂ ਹੈਗਾ ਕੋਈ ਵੀ ਜਿਵੇਂ ਲਾਰੇ ਲਾਉਂਦੇ ਨੇ ਹੋਰ, ਚਲੋ ਨਾ ਮੈਂ ਨਹੀਂ ਲੈਂਦਾ, ਹੋਰ ਲਾਰੇ ਲਾਉਂਦੇ ਨੇ, ਤੁਹਾਡਾ ਆਹ ਹੋ ਜਾਣਾ, ਤੁਹਾਡਾ ਆਹ ਸਬਰ ਜਾਣਾ, ਤੁਹਾਡੀ ਇੰਨੀ ਉਮਰ ਹੋ ਜਾਣੀ ਆ, ਤੁਹਾਡਾ ਉਹ ਹੋ ਜੂ, ਜੇ ਹੋ ਜੂ, ਲਾਰੇ ਆ ਨਾ। ਇੱਥੇ ਲਾਰਾ ਕੋਈ ਨਹੀਂ ਜੀ, ਗਰੰਟੀ ਆ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਵੀ ਜਿਹੜਾ ਪ੍ਰਭੂ ਪਰਮਾਤਮਾ ਦੀ ਬੰਦਗੀ ਵਿੱਚ ਜੁੜਿਆ ਰਿਹਾ, ਉਹਨੂੰ ਵਾਰ-ਵਾਰ ਜਨਮ ਮਰਨ ਨਹੀਂ ਹੋਏਗਾ ਉਹਦਾ। ਜਗਤ ਵਿੱਚ ਉਸ ਮਨੁੱਖ ਦਾ ਜਨਮ ਇੱਕੋ ਵਾਰੀ ਹੁੰਦਾ ਹੈ, ਉਹ ਮੁੜ ਮੁੜ ਜੂਨਾਂ ਵਿੱਚ ਨਹੀਂ ਆਉਂਦਾ। ਨਾਨਕ ਹਰ ਕੈ ਦਰਸ ਸਮਾਇਆ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਜੋ ਪਰਮਾਤਮਾ ਦੇ ਦੀਦਾਰ ਵਿੱਚ ਲੀਨ ਰਹਿੰਦਾ ਹੈ, ਉਸ ਮਨੁੱਖ ਦੀ ਗਤੀ ਹੋ ਗਈ ਜੀਂਦੇ ਜੀ, ਫੇਰ ਨਹੀਂ ਉਹ ਜਨਮ ਮਰਨ ਵਿੱਚ ਪੈਂਦਾ। ਸ਼ਲੋਕ ਵਿੱਚ ਦੱਸਦੇ ਨੇ ਸਤਿਗੁਰੂ, ਜਾਸ ਜਪਤ ਮਨ ਹੋਏ ਆਨੰਦ, ਬਿਨਸੇ ਦੂਜਾ ਭਉ। ਧਿਆਨ ਨਾਲ ਸੁਣਿਓ ਜੀ, ਗੁਰਬਾਣੀ ਇੱਕ ਇੱਕ ਬੰਦ, ਇੱਕ ਇੱਕ ਅੱਖਰ ਸਾਨੂੰ ਸਿੱਖਿਆ ਦੇ ਰਿਹਾ। ਮਹਾਰਾਜ ਕਹਿੰਦੇ ਜਾਸ ਜਪਤ ਮਨ ਹੋਏ ਆਨੰਦ, ਬਿਨਸੇ ਦੂਜਾ ਭਉ ਦਾ ਭਾਵ ਹੈ, ਜਿਸ ਪ੍ਰਭੂ ਦਾ ਨਾਮ ਜਪਦਿਆਂ ਮਨ ਵਿੱਚ ਆਨੰਦ ਪੈਦਾ ਹੁੰਦਾ ਹੈ, ਪ੍ਰਭੂ ਤੋਂ ਲਾਂਭੇ ਕਿਸੇ ਹੋਰ ਦਾ ਮੋਹ ਦੂਰ ਹੋ ਸਕਦਾ ਹੈ। ਪ੍ਰਭੂ ਪਰਮਾਤਮਾ ਨਾਲ ਪਿਆਰ ਪੈ ਗਿਆ, ਹੋਰ ਕਿਸੇ ਨਾਲ ਮੋਹ ਨਹੀਂ ਰਹੇਗਾ ਉਹਦਾ। ਵੀ ਚਲੋ ਜੀ ਸਾਡੇ ਉਹ ਫਲਾਨੇ ਮਹਾਂਪੁਰਖ ਆ, ਕੋਈ ਕਹਿੰਦਾ ਸਾਡੇ ਫਲਾਨੇ ਮਹਾਂਪੁਰਖ ਆ, ਅਸੀਂ ਫਲਾਨੇ ਮਹਾਂਪੁਰਖਾਂ ਦੇ ਲੱਗੇ ਹੋਏ ਹਾਂ ਲੜ। ਨਹੀਂ ਭਾਈ, ਲੜ ਤਾਂ ਆਪਾਂ ਇਹਨਾਂ ਪੈਂਤੀ ਮਹਾਂਪੁਰਖਾਂ ਦੇ ਲੱਗਣਾ ਜਿਨ੍ਹਾਂ ਦੀ ਗੁਰਬਾਣੀ ਦਰਜ ਆ, ਗੁਰੂ ਦੀ ਗੱਲ ਮੰਨਣੀ ਆ ਆਪਾਂ। ਜਿਹੜੀ ਗੱਲ ਗਲਤ ਹੈ ਉਹ ਗਲਤੀ ਹੈ। ਜੋ ਗੁਰੂ ਕਹਿੰਦਾ ਗੁਰੂ ਸੱਚ ਕਹਿੰਦਾ, ਗੁਰਬਾਣੀ ਕਹਿੰਦੀ ਆ ਗੁਰਬਾਣੀ ਸੱਚ ਹੈ। ਗੁਰਬਾਣੀ ਦੀ ਗੱਲ ਆਪਾਂ ਨੂੰ ਕੋਈ ਵੀ ਭੈਣ ਭਰਾ ਸੁਣਾਉਂਦਾ, ਚਾਹੇ ਜਿਨ੍ਹਾਂ ਨੂੰ ਆਪਾਂ ਬਾਬੇ ਕਹਿੰਦੇ ਆ, ਬਾਬਾ ਸੁਣਾਉਂਦਾ, ਉਹ ਆਪਣਾ ਭੈਣ ਭਾਈ ਆ। ਇਹ ਵੀ ਗੁਰਬਾਣੀ 'ਚ ਪੰਕਤੀ ਆ। ਮਹਾਰਾਜ ਕਹਿੰਦੇ ਹਰ ਜਨ ਕੀ ਕੋਈ ਬਾਤ ਸੁਣਾਵੇ ਸੋ ਭਾਈ ਸੋ ਮੇਰਾ ਵੀਰ। ਮਹਾਰਾਜ ਕਹਿੰਦੇ ਜਿਹੜਾ ਵੀ ਭੈਣ ਭਰਾ ਕੋਈ ਹਰੀ ਪ੍ਰਭੂ ਪਰਮਾਤਮਾ ਦੀ ਸਾਨੂੰ ਗੱਲ ਸੁਣਾਉਂਦਾ, ਗੁਰੂ ਦੀ ਗੱਲ ਸੁਣਾਉਂਦਾ, ਉਹ ਸਾਡਾ ਭੈਣ ਤੇ ਭਾਈ ਆ। ਗੁਰੂ ਨਹੀਂ ਹੈ, ਗੁਰੂ ਬਾਣੀਓ ਹੀ ਆ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਠੀਕ ਆ ਜੀ, ਸ਼ਬਦ ਗੁਰੂ, ਗੁਰਬਾਣੀ ਗੁਰੂ ਆ, ਬਾਕੀ ਆਪਣੇ ਭੈਣ ਭਰਾ ਜਿਹੜੇ ਗੁਰੂ ਦੀ ਗੱਲ ਸੁਣਾਉਂਦੇ ਨੇ। ਜਿਹੜਾ ਵੀ ਭੈਣ ਭਾਈ ਸਾਨੂੰ ਗੁਰੂ ਦੀ ਗੱਲ ਸੁਣਾਉਂਦਾ, ਕੋਈ ਵੀ ਬਾਬਾ ਗੁਰੂ ਦੀ ਗੱਲ ਸੁਣਾਉਂਦਾ, ਕੋਈ ਮਹਾਂਪੁਰਖ ਗੁਰੂ ਦੀ ਗੱਲ ਸੁਣਾਉਂਦਾ, ਉਹ ਆਪਣਾ ਭੈਣ ਭਾਈ ਹੈ। ਕਿਉਂਕਿ ਗੁਰਬਾਣੀ ਦਾ ਫੈਸਲਾ ਹਰ ਜਨ ਕੀ ਕੋਈ ਬਾਤ ਸੁਣਾਵੇ ਸੋ ਭਾਈ ਸੋ ਮੇਰਾ ਵੀਰ। ਇਸ ਤਰ੍ਹਾਂ ਭਾਈ ਆਪਾਂ ਸਤਸੰਗ ਕਰਨੀ ਆ ਗੁਰਮੁਖ ਪਿਆਰਿਆਂ ਦੀ, ਗੁਰੂ ਦੇ ਪਿਆਰਿਆਂ ਤੋਂ ਆਪਾਂ ਗੱਲ ਗੁਰੂ ਦੀ ਸੁਣਨੀ ਆ। ਜੇ ਕੋਈ ਹੋਰ ਕਿਸੇ ਦੀਆਂ ਕਹਾਣੀਆਂ ਸੁਣਾਉਂਦੇ ਆ, ਰਾਜੇ ਰਾਣੀਆਂ ਦੀਆਂ ਕਹਾਣੀਆਂ ਸੁਣਾ ਕੇ ਤੁਰ ਜਾਂਦੇ ਨੇ। ਹਾਂ, ਰਾਜੇ ਰਾਣੇ ਦੀ ਕਿਸੇ ਦੀ ਐਗਜੈਂਪਲ ਲਈ ਜਾ ਸਕਦੀ ਹੈ, ਉਦਾਹਰਨਾਂ ਸਮਝਣ ਵਾਸਤੇ, ਕਿਉਂਕਿ ਰਾਜੇ ਵੀ ਬੜੇ ਧਰਮੀ ਹੋਏ ਨੇ। ਇਹੋ ਜਿਹੀ ਗੱਲ ਨਹੀਂ ਹੈ ਵੀ ਰਾਜੇ ਧਰਮੀ ਨਹੀਂ, ਰਾਜੇ ਵੀ ਬਹੁਤ ਧਰਮੀ ਹੋਏ ਨੇ। ਮਹਾਰਾਜਾ ਰਣਜੀਤ ਸਿੰਘ ਬਹੁਤ ਧਰਮੀ ਸੀ, ਹੋਰ ਰਾਜੇ ਵੀ ਸੀ, ਅਕਬਰ ਵੀ, ਅਕਬਰ ਬਾਦਸ਼ਾਹ ਵੀ ਧਰਮੀ ਸੀ, ਗੁਰੂ ਘਰ ਨਾਲ ਪ੍ਰੇਮ ਕਰਦਾ ਸੀ, ਗੁਰੂ ਦੀ ਗੱਲ ਮੰਨਦਾ ਸੀ, ਸੁਣਦਾ ਸੀ। ਬਹੁਤ ਰਾਜੇ ਧਰਮੀ ਹੋਏ ਨੇ। ਰਾਜੇ ਰਾਣਿਆਂ ਦੀਆਂ ਉਦਾਹਰਨਾਂ ਲਈਆਂ ਜਾ ਸਕਦੀਆਂ, ਗੁਰਬਾਣੀ ਵਿੱਚ ਵੀ ਹੈਗੀਆਂ ਨੇ। ਮਹਾਰਾਜ ਕਹਿੰਦੇ ਜਾਸ ਜਪਤ ਮਨ ਹੋਏ ਆਨੰਦ ਬਿਨਸੇ ਦੂਜਾ ਭਉ। ਜਿਸ ਪ੍ਰਭੂ ਦਾ ਨਾਮ ਜਪਦਿਆਂ ਮਨ ਵਿੱਚ ਆਨੰਦ ਪੈਦਾ ਹੁੰਦਾ ਹੈ ਤੇ ਪ੍ਰਭੂ ਤੋਂ ਲਾਂਭੇ ਕਿਸੇ ਹੋਰ ਦਾ ਮੋਹ ਦੂਰ ਹੋ ਸਕਦਾ ਹੈ।
ਪ੍ਰਭੂ ਤੋਂ ਲਾਂਭੇ ਕਿਸੇ ਹੋਰ ਦਾ ਮੋਹ ਦੂਰ ਹੋ ਸਕਦਾ ਹੈ। ਕਿਸੇ ਨਾਲ ਪਿਆਰ ਨਹੀਂ, ਫਿਰ ਸਾਡਾ ਸਾਡਾ ਭੈਣ ਭਰਾਵਾਂ ਵਾਲਾ ਪਿਆਰ ਹੋਊ। ਫਿਰ ਅਸੀਂ ਕਿਸੇ ਨੂੰ ਰੱਬ ਜਾਂ ਗੁਰੂ ਨਹੀਂ ਮੰਨ ਕੇ ਬੈਠਾਂਗੇ। ਗੁਰਬਾਣੀ ਗੁਰੂ ਹੈ, ਰੱਬ ਵੀ ਗੁਰੂ ਹੈ, ਪ੍ਰਭੂ ਪਰਮਾਤਮਾ ਗੁਰ ਪਰਮੇਸ਼ਰ ਏਕੋ ਜਾਣ, ਗੁਰੂ ਦੀ ਗੱਲ ਸੁਣਾਉਣ ਵਾਲੇ ਆਪਣੇ ਭੈਣ ਭਾਈ। ਚਲੋ ਅੱਗੇ ਮਹਾਰਾਜ ਕਹਿੰਦੇ ਨੇ, ਦੁੱਖ ਦਰਦ ਤ੍ਰਿਸ਼ਨਾ ਬੁਝੈ ਨਾਨਕ ਨਾਮ ਸਮਾਊ। ਮਹਾਰਾਜ ਕਹਿੰਦੇ ਮਾਇਆ ਦਾ ਲਾਲਚ ਤੇ ਲਾਲਚ ਤੋਂ ਪੈਦਾ ਹੋਇਆ ਦੁੱਖ ਕਲੇਸ਼ ਮਿਟ ਜਾਂਦਾ ਹੈ। ਹੇ ਨਾਨਕ, ਉਸ ਦੇ ਨਾਮ ਵਿੱਚ ਟਿਕੇ ਰਹੋ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਵੀ ਉਸ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਟਿਕੇ ਰਹੋ, ਇਹ ਸਾਡੇ ਤੁਹਾਡੇ ਦੁੱਖ ਦੁੱਖ ਦਰਦ ਤ੍ਰਿਸ਼ਨਾ ਬੁਝੇ ਨਾਨਕ ਨਾਮ ਸਮਾਓ। ਪ੍ਰਭੂ ਪਰਮਾਤਮਾ ਦਾ ਨਾਮ ਜਪਦਿਆਂ ਸਾਡੇ ਦੁੱਖ ਤੇ ਦਰਦ ਤੇ ਸਾਡੀਆਂ ਤ੍ਰਿਸ਼ਨਾਵਾਂ ਮੁੱਕ ਜਾਂਦੀਆਂ ਨੇ। ਪੌੜੀ ਵਾਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਬਸ ਆਹੀ ਬੰਦ ਪੜ੍ਹਾਂਗੇ ਜੀ ਆਪਾਂ। ਮਹਾਰਾਜ ਕਹਿੰਦੇ, ਜਈਆ ਯਾਰੋ ਦੁਰਮਤ ਦੋਊ, ਤਿਸੇ ਤਿਆਗ ਸੁਖ ਸਹਿਜੇ ਸੋਊ। ਮਹਾਰਾਜ ਕਹਿੰਦੇ, ਹੇ ਭਾਈ, ਭੈੜੀ ਮੱਤ ਤੇ ਮਾਇਆ ਦਾ ਪਿਆਰ ਸਾੜ ਦਿਓ। ਜਿਹੜਾ ਮੋਹ ਮਾਇਆ ਦਾ ਪਿਆਰ ਪਿਆ ਨਾ, ਇਹ ਨਹੀਂ ਹੈ ਵੀ ਮੋਹ ਮਾਇਆ ਮੋਹ ਮਾਇਆ ਦਾ ਪਿਆਰ ਸਾੜਨਾ, ਜਿਹੜੀ ਸਾਨੂੰ ਗੁਰੂ ਤੋਂ ਤੋੜਦੀ ਆ ਮੋਹ ਮਾਇਆ। ਜਈਆ ਯਾਰੋ ਦੁਰਮਤ ਦੋਊ, ਤਿਸੇ ਤਿਆਗ ਸੁਖ ਸਹਿਜੇ ਸੋਊ। ਮਹਾਰਾਜ ਕਹਿੰਦੇ ਭੈੜੀ ਮੱਤ ਤੇ ਮਾਇਆ ਦਾ ਪਿਆਰ ਸਾੜ ਦਿਓ, ਇਸ ਨੂੰ ਤਿਆਗਿਆਂ ਹੀ ਉਸ ਵਿੱਚ ਅਡੋਲ ਅਵਸਥਾ ਵਿੱਚ ਟਿਕੇ ਹੋਏ ਰਹੋਗੇ। ਦੁਬਾਰੇ ਬੋਲ ਦਿੰਦਾ ਜੀ। ਮਹਾਰਾਜ ਕਹਿੰਦੇ ਜਦੋਂ ਆਪਾਂ ਇਹ ਤਿਆਗਤਾ ਨਾ, ਭੈੜੀ ਮੱਤ ਤੇ ਮਾਇਆ ਦਾ ਮੋਹ ਪਿਆਰ ਆਪਾਂ ਤਿਆਗਤਾ, ਮਹਾਰਾਜ ਕਹਿੰਦੇ ਉਸ ਨੂੰ ਤਿਆਗਿਆਂ ਹੀ ਸੁੱਖ ਵਿੱਚ ਅਡੋਲ ਅਵਸਥਾ ਮਿਲਦੀ ਹੈ। ਫਿਰ ਮਨੁੱਖ ਡੋਲਦਾ ਨਹੀਂ ਹੈ। ਜਿਵੇਂ ਕਿ ਆਪਾਂ ਇਤਿਹਾਸ ਲਈ ਨਿਗਾਹ ਮਾਰ ਗਏ, ਬੰਦ ਬੰਦ ਕਟਵਾਉਣ ਵਾਲੇ, ਖੋਪਰ ਤੁੜਵਾਉਣ ਵਾਲੇ, ਆਰਿਆਂ ਨਾਲ ਸਰੀਰ ਨੂੰ ਚਿਰਵਾਉਣ ਵਾਲੇ, ਦੇਗਾਂ ਵਿੱਚ ਉਬਲਣ ਵਾਲੇ, ਉਹਨਾਂ ਨੇ ਉਹ ਅਵਸਥਾ ਫਿਰ ਪੈਦਾ ਹੁੰਦੀ ਹੈ ਮਨੁੱਖ ਦੇ ਅੰਦਰ ਜਦੋਂ ਮੋਹ ਮਾਇਆ ਤਿਆਗ ਦਿੰਦਾ। ਮਹਾਰਾਜ ਕਹਿੰਦੇ ਤਿਸੇ ਤਿਸੇ ਤਿਆਗ ਸੁਖ ਸਹਿਜੇ ਸੋਊ, ਉਸ ਨੂੰ ਤਿਆਗਿਆਂ ਹੀ ਸੁੱਖ ਅਡੋਲ ਅਵਸਥਾ ਵਿੱਚ ਟਿਕੇ ਰਹੋਗੇ। ਫਿਰ ਡੋਲਦਾ ਨਹੀਂ ਮਨੁੱਖ। ਫਿਰ ਚਰਖੜੀਆਂ 'ਤੇ ਚਾੜ੍ਹਿਆ ਜਾਵੇ, ਨੀਹਾਂ ਵਿੱਚ ਚਿਣਿਆ ਜਾਵੇ, ਖੋਪਰ ਤੋੜੇ ਜਾਣ, ਫਿਰ ਉਹ ਅਡੋਲ ਅਵਸਥਾ ਵਿੱਚ ਟਿਕ ਜਾਂਦੇ ਨੇ ਮਨੁੱਖ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਜਈਆ ਜਾਏ ਪਰੋ ਸੰਤ ਸਰਨ। ਹੁਣ ਇਹ ਵੀ ਧਿਆਨ ਰੱਖਣਾ ਵੀ ਸੰਤ ਕਿਹੜੇ ਦੀ ਸ਼ਰਨ ਪੈਣਾ। ਜਾ ਕੇ ਸੰਤਾਂ ਦੀ ਸ਼ਰਨੀ ਪਵੋ। ਮਹਾਰਾਜ ਕਹਿੰਦੇ ਕਿਹੜੇ ਸੰਤਾਂ ਦੀ? ਗੁਰੂ ਦੇ ਬਚਨਾਂ ਦੀ ਸ਼ਰਨੀ ਪਏ। ਸ਼ਰਨ ਪੈਣ ਦਾ ਭਾਵ ਆ ਗੁਰੂ ਦੇ ਬਚਨ ਸੁਣੇ ਤੇ ਗੁਰੂ ਦੇ ਬਚਨ ਸੱਤ ਕਰਕੇ ਮੰਨ ਲਏ, ਅਸੀਂ ਸੰਤਾਂ ਦੀ ਸ਼ਰਨ ਪੈ ਗਏ।
ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਭਗਤ ਪਿਆਰਿਆਂ ਦੀ ਬਾਣੀ ਸੁਣੀ, ਗੁਰੂ ਸਾਹਿਬਾਨ ਦੀ ਬਾਣੀ ਸੁਣੀ, ਆਪਾਂ ਗੁਰੂ ਦੇ ਬਚਨਾਂ ਤੇ ਫੁੱਲ ਚੜਾਉਂਦੇ ਹਾਂ, ਗੁਰੂ ਦੇ ਬਚਨਾਂ ਮੁਤਾਬਕ ਆਪਾਂ ਜੀਵਨ ਜਿਉਂਦੇ ਹਾਂ, ਤਾਂ ਆਪਾਂ ਗੁਰੂ ਦੀ ਸ਼ਰਨ ਪੈ ਗਏ, ਆਪਾਂ ਸੰਤਾਂ ਦੀ ਸ਼ਰਨ ਪੈ ਗਏ। ਇੱਕ ਆਪਾਂ ਗੁਰੂ ਸੰਤਾਂ ਦੀ ਸ਼ਰਨ ਵਿੱਚ ਹੁਣ ਪ੍ਰਤੱਖ ਬੈਠੇ ਹਾਂ, ਇਹ ਵੀ ਗੁਰੂ ਦੀ ਸ਼ਰਨ ਆ। ਵੀ ਗੁਰੂ ਦੀ ਸ਼ਰਨ ਵਿੱਚ ਆ ਕੇ ਬੈਠੇ ਆਪਾਂ ਗੁਰੂ ਦੀ ਹਜ਼ੂਰੀ ਵਿੱਚ ਤੇ ਗੁਰੂ ਦੀ ਗੱਲਬਾਤ ਸੁਣੀ, ਇਹ ਵੀ ਇੱਕ ਸ਼ਰਨ 'ਚ ਬੈਠੇ ਆ। ਜਿਹੜਾ ਇਹਦਾ ਭਾਵ ਅਰਥ ਆ ਵੀ ਗੁਰੂ ਦੇ ਕਹਿਣੇ ਮੁਤਾਬਕ ਜੀਵਨ ਬਸਰ ਕਰਨ ਵਾਲਾ, ਸੰਤਾਂ ਦੀ ਸ਼ਰਨ ਪੈ ਗਏ। ਮਹਾਰਾਜ ਕਹਿੰਦੇ ਜਈਆ ਜਾਏ ਪਰੋ ਸੰਤ ਸ਼ਰਨ। ਹੁਣ ਜੇ ਹੁਣ ਆਪਾਂ ਅੱਖਰੀ ਅਰਥ ਤੇ ਹੀ ਰਹਿ ਗਏ, ਫਿਰ ਆਪਾਂ ਕਹਿ ਦਿੰਦੇ ਵੀ ਚਲੋ ਜੀ ਸੰਤਾਂ ਦੇ ਚਰਨੀ ਲੱਗੋ। ਸੰਤ ਗੁਰੂ ਨੇ ਸੰਗਤ ਨੂੰ ਵੀ ਕਿਹਾ, ਗੁਰੂ ਵੀ ਸੰਤ ਹੈ, ਉਹ ਪ੍ਰਭੂ ਪਰਮਾਤਮਾ ਦੀ ਸੰਤ ਹੈ। ਪ੍ਰਭੂ ਪਰਮਾਤਮਾ ਵੀ ਸੰਤ ਹੈ, ਗੁਰੂ ਵੀ ਸੰਤ ਹੈ ਤੇ ਸੰਗਤ ਵੀ ਸੰਗਤ ਸੰਤ ਹੈ। ਤੇ ਸ਼ਰਨੀ ਪੈਣਾ, ਉਹਨਾਂ ਦੇ ਬਚਨ ਮੰਨ ਕੇ ਜੀਵਨ ਬਸਰ ਕਰਨਾ, ਇਸ ਨੂੰ ਅਸਲ ਭਾਵ ਇਹਦਾ ਇਹੀ ਆ, ਜਈਆ ਜਾਏ ਪਰੋ ਸੰਤ ਸਰਨ, ਜਿਸੇ ਜਿਹ ਆਸਰ ਏਆ ਭਵ ਜਲ ਤਰਨ। ਮਹਾਰਾਜ ਕਹਿੰਦੇ ਇਸੇ ਆਸਰੇ ਇਸ ਸੰਸਾਰ ਸਮੁੰਦਰ ਵਿੱਚੋਂ ਸਹੀ ਸਲਾਮਤ ਪਾਰ ਲੰਘ ਸਕੀਦਾ ਹੈ, ਜਦੋਂ ਗੁਰੂ ਦੇ ਬਚਨ ਮੰਨ ਕੇ ਜੀਵਨ ਬਸਰ ਕਰਾਂਗੇ। ਇਹ ਸੰਤਾਂ ਦੀ, ਗੁਰੂ ਦੇ ਬਚਨ ਸੰਤਾਂ ਦੀ ਸ਼ਰਨ ਪਵਾਂਗੇ ਜਦੋਂ ਆਪਾਂ। ਮਹਾਰਾਜ ਕਹਿੰਦੇ ਇਸੇ ਆਸਰੇ ਇਸੇ ਸੰਸਾਰ ਸਮੁੰਦਰ ਇਸ ਸੰਸਾਰ ਸਮੁੰਦਰ ਵਿੱਚੋਂ ਸਹੀ ਸਲਾਮਤ ਪਾਰ ਲੰਘ ਸਕੀਦਾ ਹੈ। ਅੱਗੇ ਮਹਾਰਾਜ ਦੱਸਦੇ ਨੇ, ਜਈਆ ਜਨਮ ਨ ਆਵੇ ਸੋ, ਏਕ ਨਾਮ ਲੈ ਮਨਹਿ ਪਰੋ। ਮਹਾਰਾਜ ਕਹਿੰਦੇ ਉਹ ਮੁੜ ਮੁੜ ਜਨਮ ਵਿੱਚ ਨਹੀਂ ਆਉਂਦਾ। ਕੌਣ? ਜਿਹੜਾ ਬੰਦਾ ਸਰੀਰ ਕਰਕੇ ਭੈਣ ਆ ਚਾਹੇ ਭਾਈ ਆ, ਜਿਹੜਾ ਬੰਦਾ ਇੱਕ ਪ੍ਰਭੂ ਦਾ ਨਾਮ ਲੈ ਕੇ ਆਪਣੇ ਮਨ ਵਿੱਚ ਪਰੋ ਲੈਂਦਾ ਹੈ, ਪ੍ਰਭੂ ਦੇ ਨਾਮ ਨੂੰ ਆਪਣੇ ਮਨ ਵਿੱਚ ਪਰੋ ਕੇ ਰੱਖਣਾ, ਮਹਾਰਾਜ ਕਹਿੰਦੇ ਉਹ ਦੁਬਾਰੇ ਜਨਮ ਮਰਨ ਵਿੱਚ ਨਹੀਂ ਆਏਗਾ, ਮੁੜ ਮੁੜ ਜਨਮ ਵਿੱਚ ਨਹੀਂ ਆਉਂਦਾ। ਕਿਉਂਕਿ ਜੇ ਮੁੜ ਕੇ ਜਨਮ ਚ ਆਉਣਾ, ਪਹਿਲਾਂ ਤਾਂ ਮਰਨਾ ਹੀ ਪੈਂਦਾ ਨਾ, ਮਰ ਮਰਨਾ ਜੰਮਣਾ ਖਤਮ।